ਉਧਰੋਂ ਰਾਜਾ ਵੜਿੰਗ ਜੀ ਦੀਆਂ ਗੱਡੀਆਂ ਆ ਗਈਆਂ ਤੇ ਕਹਿੰਦੇ ਚਾਹ ਦਾ ਕੱਪ ਪੀਣਾ, ਤੇ ਅਸੀਂ ਮਹੀਨਾ ਹੋ ਗਿਆ ਕੰਪੇਨ ਕਰਦੇ ਨੂੰ, ਨਾ ਤਾਂ ਕਿਤੇ ਚਾਹ ਦੀ ਚਾਹ ਪਿਲਾਈ ਹੈ ਕਿਸੇ ਕਾਂਗਰਸੀ ਨੇ, ਨਾ ਕੋਈ ਆਮ ਬੰਦਾ ਪਿਲਾ ਰਿਹਾ। ਤੁਸੀਂ ਵਧੀਆ ਚਾਹ ਪਿਲਾ ਦਿਓ। ਨਾਲੇ ਜਿਹੜਾ ਹੁਣ ਅਗਲੇ ਛੇ ਘੰਟੇ ਨੇ, ਮੇਰਾ ਪੱਪੀ ਜੀ ਨਾਲ ਸਮਰਥਨ ਹੈ, ਕਿਉਂਕਿ ਮੈਂ ਬਾਹਰਲਾ ਆਗੂ ਹਾਂ, ਮੈਨੂੰ ਲੁਧਿਆਣੇ ਬਾਰੇ ਕੁਝ ਨਹੀਂ ਪਤਾ ਤੇ ਮੈਨੂੰ ਇਹ ਵੀ ਪਤਾ ਕਿ ਜੋ ਸੇਵਾ ਲੁਧਿਆਣੇ ਦੀ ਪੱਪੀ ਜੀ ਕਰ ਸਕਦੇ ਹੋ ਮੇਰੇ ਤੋਂ ਨਹੀਂ ਹੋਣੀ। ਇਸ ਕਰਕੇ ਇੱਕ ਤਰ੍ਹਾਂ ਦਾ ਸਮਰਥਨ ਦੇ ਗਏ ਹੋ, ਤੁਸੀਂ ਆਪ ਦੇਖ ਸਕਦੇ ਹੋ, ਆਪ ਚੱਲ ਕੇ ਆਏ ਨੇ ਅੱਜ।
ਉੱਥੇ ਫੋਟੋ ਖਿਚਾ ਕੇ ਉਹ ਫੋਟੋ ਵਾਇਰਲ ਕਰਦਾ ਹੈ ਤੇ ਰਵਨੀਤ ਸਿੰਘ ਬਿੱਟੂ ਕਹਿੰਦੇ ਰਾਜਾ ਵੜਿੰਗ ਸਮਰਥਨ ਦੇ ਗਿਆ। ਕਿਉਂ, ਤੁਸੀਂ ਮੇਰੇ ਮਾਮੇ ਲੱਗਦੇ ਹੋ ਜਿਹੜਾ ਮੈਂ ਤੁਹਾਨੂੰ ਸਮਰਥਨ ਦੇਵਾਂਗਾ? ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਜਿਹੜੀਆਂ ਕਰਨੀਆਂ ਹੈ, ਉਹ ਵਾਜਬ ਨਹੀਂ ਹੈ। ਸੋ ਮੇਰੀ ਮੇਰੀ ਪੰਜਾਬ ਦੇ ਲੋਕਾਂ ਨੂੰ ਔਰ ਲੁਧਿਆਣਾ ਦੇ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਮੂੰਹ ਤੋੜ ਜਵਾਬ ਦਿਓ ਔਰ ਇਹੋ ਜਿਹੀ ਹਰਕਤ ਕਰਨ ਵਾਲਿਆਂ ਨੂੰ ਸਖਤ ਸਿਖਾਓ।
ਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਿਆ ਅੱਜ ਰਾਜਾ ਪੱਪੀਜ ਦੇ ਹੱਕ 'ਚ। ਹਾਂਜੀ। ਇਹ ਹਾਲਾਤ ਦੇਖੋ ਕੀ ਨੇ। ਇਹ ਤੁਸੀਂ ਮੰਨ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ? ਆਏ ਸੀ ਕਿ ਨਹੀਂ ਉਰੇ? ਤੇ ਕੀ ਕਰਨ ਆ ਕੇ ਘਰੇ ਕੀ ਕਰਨ ਕੀ ਆਏ ਸੀ? ਚਾਹ ਪੀਣ। ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ? ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ?
ਕੁਛ ਨਹੀਂ ਜੀ, ਅਸੀਂ ਅੱਜ ਇੱਥੇ ਸ਼ਾਹਪੁਰ ਰੋਡ ਤੇ ਆਪਣੇ ਬੂਥ ਤੇ ਬਹਿ ਕੇ ਕੰਮ ਕਰ ਰਹੇ ਸੀ, ਉਧਰੋਂ ਰਾਜਾ ਵੜਿੰਗ ਜੀ ਦੀਆਂ ਗੱਡੀਆਂ ਆ ਗਈਆਂ ਤੇ ਕਹਿੰਦੇ ਚਾਹ ਦਾ ਕੱਪ ਪੀਣਾ, ਤੇ ਅਸੀਂ ਤਾਂ ਚਲੋ ਜੀ ਆਇਆਂ ਨੂੰ ਕਹਿੰਦੇ ਹਾਂ, ਕਿਉਂਕਿ ਬਾਹਰੋਂ ਆਏ ਨੇ ਨਾ, ਮਹਿਮਾਨ ਨੇ ਸਾਡੇ, ਗਿੱਦੜਬਾਹੇ ਤੋਂ ਆਏ ਨੇ, ਚੰਡੀਗੜ੍ਹ ਰਹਿੰਦੇ ਨੇ, ਤਾਂ ਕਰਕੇ ਕਹਿੰਦੇ ਚਾਹ ਪੀਣੀ ਹੈ। ਮੈਂ ਕਿਹਾ ਆਜੋ ਚਾਹ ਪੀ ਲਈਏ। ਉੱਥੇ ਜਾ ਕੇ ਉਹਨਾਂ ਨੇ ਸਾਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ, ਕਹਿੰਦੇ ਯਾਰ ਮੈਨੂੰ ਇੱਥੇ ਮਹੀਨਾ ਹੋ ਗਿਆ ਕੰਪੇਨ ਕਰਦੇ ਨੂੰ, ਨਾ ਤਾਂ ਕਿਤੇ ਚਾਹ ਦੀ ਚਾਹ ਪਿਲਾਈ ਹੈ ਕਿਸੇ ਕਾਂਗਰਸੀ ਨੇ, ਨਾ ਕੋਈ ਆਮ ਬੰਦਾ ਪਿਲਾ ਰਿਹਾ। ਤੁਸੀਂ ਵਧੀਆ ਚਾਹ ਪਿਲਾ ਦਿਓ। ਨਾਲੇ ਜਿਹੜਾ ਹੁਣ ਅਗਲੇ ਛੇ ਘੰਟੇ ਨੇ, ਮੇਰਾ ਪੱਪੀ ਜੀ ਨਾਲ ਸਮਰਥਨ ਹੈ, ਕਿਉਂਕਿ ਮੈਂ ਬਾਹਰਲਾ ਆਗੂ ਹਾਂ, ਮੈਨੂੰ ਲੁਧਿਆਣੇ ਬਾਰੇ ਕੁਝ ਨਹੀਂ ਪਤਾ ਤੇ ਮੈਨੂੰ ਇਹ ਵੀ ਪਤਾ ਕਿ ਜੋ ਸੇਵਾ ਲੁਧਿਆਣੇ ਦੀ ਪੱਪੀ ਜੀ ਕਰ ਸਕਦੇ ਹੋ ਮੇਰੇ ਤੋਂ ਨਹੀਂ ਹੋਣੀ। ਇਸ ਕਰਕੇ ਇੱਕ ਤਰ੍ਹਾਂ ਦਾ ਸਮਰਥਨ ਦੇ ਗਏ ਹੋ, ਤੁਸੀਂ ਆਪ ਦੇਖ ਸਕਦੇ ਹੋ, ਆਪ ਚੱਲ ਕੇ ਆਏ ਨੇ ਅੱਜ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਵੋਟਾਂ ਬਹੁਤ ਪੈ ਰਹੀਆਂ ਔਰ ਵਾਹਿਗੁਰੂ ਦੀ ਇੰਨੀ ਕਿਰਪਾ ਹੈ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਲੋਕ ਕਹਿੰਦੇ ਕਿ ਵਧਾਈਆਂ ਲੈ ਲਓ, ਵਧਾਈਆਂ ਲੈ ਲਓ। ਸੋ ਇਸ ਤਰ੍ਹਾਂ ਦਾ ਮਾਹੌਲ ਬਣਿਆ। ਹੁਣ ਮੈਂ ਤੇ ਸੰਜੇ ਜੀ ਅਗਲੇ ਬੂਥਾਂ ਤੇ ਜਾ ਰਹੇ ਹਾਂ। ਸੰਜੇ ਤਲਵਾਰ ਸਾਹਿਬ, ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਔਰ ਆਦਰਨੀय ਰਵਨੀਤ ਸਿੰਘ ਬਿੱਟੂ ਦੋਨੇ ਜਾਣੇ ਰਲ ਗਏ ਹੈ ਔਰ ਦੋਵਾਂ ਨੇ ਮਨ ਬਣਾ ਲਿਆ ਵੀ ਕਿਵੇਂ ਨਾ ਕਿਵੇਂ ਅਸੀਂ ਰਾਜੇ ਵੜਿੰਗ ਨੂੰ ਡੀਫੇਮ ਕਰੀਏ। ਸੋ ਕਹਿ ਰਹੇ ਆ ਕਿ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਗਿਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜੇ ਤੁਹਾਨੂੰ ਸਮਰਥਨ ਦੇਣਾ ਸੀ ਤਾਂ ਮੈਂ ਤੁਹਾਨੂੰ ਅੱਜ ਤੋਂ ਵੀਹ ਦਿਨ ਪਹਿਲਾਂ ਦਿੰਦਾ। ਪੋਲਿੰਗ ਵਾਲੇ ਦਿਨ ਤਿੰਨ ਵਜੇ ਮੈਂ ਤੁਹਾਨੂੰ ਸਮਰਥਨ ਦੇਣਾ ਸੀ।
ਸੋ ਇਸ ਤਰ੍ਹਾਂ ਦੀ ਜਿਹੜੀ ਘਟੀਆ ਰਾਜਨੀਤੀ ਹੈ, ਤੁਸੀਂ ਚੁਣਾਵ ਪੂਰੀ ਤਰੀਕੇ ਦੇ ਨਾਲ ਹਾਰ ਰਹੇ ਹੋ। ਮੈਂ ਆਪਣਾ ਵਿਅਕਤੀ ਕਾਂਗਰਸ ਪਾਰਟੀ ਦੇ ਸੇਵਾ ਦਲ ਦੇ ਪ੍ਰਧਾਨ ਵੀ ਰਹੇ ਔਰ ਉਸ ਗਲੀ 'ਚ ਰਹਿੰਦੇ ਜਿੱਥੇ ਪੱਪੀ ਪਰਾਸ਼ਰ ਰਹਿੰਦਾ, ਉਹ ਭੀੜੀ ਦੀ ਗਲੀ ਹੈ, ਸਾਰੇ ਇਹ ਚਾਚੇ ਤਾਇਆਂ ਦੇ ਪੁੱਤ ਹੈ, ਪਰ ਉਹ ਆਪਣੇ ਨਾਲ ਖੜੇ ਨੇ ਚਿੱਟੀ ਟੋਪੀ ਪਾ ਕੇ, ਉਹਨਾਂ ਨੂੰ ਵੋਟ ਨਹੀਂ ਪਾਉਣ ਦੇ ਰਹੇ ਸੀ। ਮੈਂ ਉੱਥੇ ਗਿਆ ਸੁਸ਼ੀਲ ਪਰਾਸ਼ਰ ਜੀ ਦੇ ਘਰ, ਉੱਥੇ ਇਹਦਾ ਮੁੰਡਾ ਆ ਗਿਆ ਔਰ ਇਹਦਾ ਮੁੰਡਾ ਸਾਡੇ ਨਾਲ ਬੈਠ ਕੇ, ਨਹੀਂ ਭਾਜੀ ਮੈਂ ਕੁਛ ਨਹੀਂ, ਮੈਂ ਕਿਹਾ ਉਹ ਬਦਤਮੀਜ਼ੀ ਨਾ ਕਰੀ, ਤੈਨੂੰ ਪਤਾ ਹੋਣਾ ਚਾਹੀਦਾ ਹੈ ਵੀ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ। ਸੋ ਮੇਰੇ ਕਹਿਣ ਦਾ ਮਤਲਬ ਉੱਥੇ ਉਹ ਆ ਗਿਆ ਤੇ ਹੁਣ ਇਹ ਕਿਉਂਕਿ ਤਿੰਨ ਚਾਰ ਦਿਨਾਂ ਦਾ ਇਹ ਚਲਾ ਰਹੇ ਸੀ ਆਪਦੀ ਆਡੀਓ ਵੀ ਰਾਜਾ ਵੜਿੰਗ ਨੇ ਸਮਰਥਨ ਦਿੱਤਾ, ਸਾਰੇ ਹਲਕਿਆਂ ਚਲਾਈਆਂ ਪੰਜਾਬ ਚ, ਉੱਥੇ ਚੰਨੀ ਸਾਹਿਬ ਦੇ ਵੀ ਚਲਾਈ ਸੀ ਵੀ ਚੰਨੀ ਸਾਹਿਬ ਨੇ ਸਮਰਥਨ ਦਿੱਤਾ। ਸੋ ਉੱਥੇ ਫੋਟੋ ਖਿਚਾ ਕੇ ਉਹ ਫੋਟੋ ਵਾਇਰਲ ਕਰਦਾ ਤੇ ਰਵਨੀਤ ਸਿੰਘ ਬਿੱਟੂ ਕਹਿੰਦੇ ਰਾਜਾ ਵੜਿੰਗ ਸਮਰਥਨ ਦੇ ਗਿਆ। ਕਿਉਂ ਤੁਸੀਂ ਮੇਰੇ ਮਾਮੇ ਲੱਗਦੇ ਹੋ ਜਿਹੜਾ ਮੈਂ ਤੁਹਾਨੂੰ ਸਮਰਥਨ ਦੇਵਾਂਗਾ? ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਜਿਹੜੀਆਂ ਕਰਨੀਆਂ ਹੈ ਉਹ ਵਾਜਬ ਨਹੀਂ ਹੈ। ਸੋ ਮੇਰੀ ਮੇਰੀ ਪੰਜਾਬ ਦੇ ਲੋਕਾਂ ਨੂੰ ਔਰ ਲੁਧਿਆਣਾ ਦੇ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਮੂੰਹ ਤੋੜ ਜਵਾਬ ਦਿਓ ਔਰ ਇਹੋ ਜਿਹੀ ਹਰਕਤ ਕਰਨ ਵਾਲਿਆਂ ਨੂੰ ਸਬਕ ਸਿਖਾਓ ਕਿ ਇਹੋ ਜਿਹੀਆਂ ਘਟੀਆ ਹਰਕਤਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਔਰ ਇਹ ਠੋਕਣੀ ਠੋਕਣੇ ਸਾਰੇ ਜਾਣਿਆਂ ਨੇ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਕੇ ਲੋਕਾਂ ਨੂੰ ਦੱਸੋ ਕਿ ਆ ਇਹਨਾਂ ਦੀ ਅਸਲੀਅਤ ਹੈ ਬਿੱਟੂ ਤੇ ਪੱਪੀ ਪਰਾਸ਼ਰ ਕਿਆਂ ਦੀ, ਉਹਨਾਂ ਦੇ ਮੁੰਡੇ ਦੀ। ਧੰਨਵਾਦ, ਮਿਲਦੇ ਆ ਤੇ ਭੁੱਲ ਨਾ ਜਾਇਓ, ਆ ਹੱਥ ਨੂੰ ਧਿਆਨ ਰੱਖਿਓ ਔਰ ਦੱਬ ਕੇ ਤਕੜੇ ਹੋ ਕੇ ਕੰਮ ਕਰੋ। ਫਿਰ।
ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਏ ਅੱਜ ਰਾਜਾ ਪੱਪੀਜ ਦੇ ਹੱਕ 'ਚ। ਇਹ ਹਾਲਾਤ ਦੇਖੋ ਕੀ ਨੇ। ਇਹ ਤੁਸੀਂ ਮੰਨ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ? ਆਏ ਸੀ ਕਿ ਨਹੀਂ ਉਰੇ? ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ? ਚਾਹ ਪੀਣ? ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ? ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ? ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ, ਅੱਜ ਕਾਂਗਰਸ ਪਾਰਟੀ ਨੂੰ ਮੁੱਦਾ ਕਰਤਾ ਉਹਨਾਂ ਨੇ ਉਰੇ ਆ ਕੇ ਸਰੈਂਡਰ ਕਰਕੇ ਘਰੇ ਆ ਕੇ। ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜਾਓ, ਜਾਗ ਜਾਓ ਕਾਂਗਰਸ ਪਾਰਟੀ ਵਾਲਿਓ, ਇਹ ਸੌਦਾ ਹੋਇਆ ਹੋਇਆ।
ਚਲੋ ਛੱਡੋ ਬਾਈ, ਚਾਹ ਪੀਨੇ ਆ ਜੀ ਆਪਾਂ।
ਕੀ ਇਹ ਕੈਂਡੀਡੇਟ ਕਹਿ ਰਹੇ ਆ?
ਆ ਜਾਓ ਲੈਂਸ ਸਾਹਿਬ ਕੱਪ
ਤੇ ਅੱਜ ਕੇਜਰੀਵਾਲ ਦੇ ਤੇ Bhagwant Mann ਦੇ ਡਰੋਂ, ਕੇਜਰੀਵਾਲ ਤੇ
ਆ ਬ੍ਰਦਰ ਪੱਪੀ ਦੇ ਵੱਡੇ ਬ੍ਰਦਰ ਜੀ।
ਬਿੱਟੂ ਸਾਹਿਬ, ਬਿੱਟੂ ਸਾਹਿਬ, ਬਿੱਟੂ ਸਾਹਿਬ, ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇੱਥੋਂ ਭੇਜਾਂਗੇ ਇੱਕ ਤਰੀਕ, ਦੋ ਤਰੀਕ ਨੂੰ ਮੈਂ ਦੋ ਤਰੀਕ ਨੂੰ ਚਾਹ ਪੀਣ ਆਵਾਂਗਾ, ਇੱਕ ਤਰੀਕ ਨੂੰ ਆ ਗਏ।
Bhagwant Mann ਦੇ ਡਰੋਂ ਅੱਜ ਫਿਰ ਘਰੇ ਅੱਜ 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 ਘਰੇ ਫਿਰ ਅੱਜ ਘਰੇ ਕੀ ਪੈਰ ਫੜਨਾ ਆ ਨਾ, ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਇੱਕ ਐਸਾ ਕੇਸ ਆ ਇਹਦੇ Bhagwant Mann ਕੋਲ, ਇਹਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ, ਉਹ ਚਾਹੇ ਇਹਦੇ ਵੱਸ ਦੀਆਂ ਬੌਡੀਆਂ। ਅੱਜ Bhagwant Mann ਨੇ ਤੇ ਕੇਜਰੀਵਾਲ ਨੇ ਮਰੋੜੀ ਚ ਬਾਂਹ ਮਰੋੜੀ ਬਾਂਹ ਤੇ ਸਿੱਧਾ ਗਿੱਦੜਵਾਹੇ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ, ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ, ਸਰੈਂਡਰ ਕਰ ਗਿਆ।
ਤੁਸੀਂ ਬਿੱਟੂ ਜੀ, ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਦੇ ਨਾਲ।
ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ, ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ ਮੀਡੀਆ, ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ, ਉਰੇ ਲੁਧਿਆਣੇ ਦੀ ਕਾਂਗਰਸ ਨੂੰ, ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜਾਓ, ਹਜੇ ਵੀ ਉੱਠ ਜਾਓ। ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰ ਗਿਆ ਆ ਕੇ, ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ। ਬਚ ਜਾਓ ਹਜੇ ਵੀ ਜਿਹੜੀ ਆ ਉਹ ਬਚ ਜਾਓ।